ਇਹ ਮੈਂ ਜਦੋਂ ਵੀ ਚਾਹੇ ਹੰਸਰਾਜ ਨੂੰ ਦਿੰਦਾ ਸੀ ਗੀਤ, ਚਾਹੇ ਬਿੱਟੀ ਨੂੰ ਜਾਂ ਸਰਦੂਲ ਸਿਕੰਦਰ ਨੂੰ ਜਾਂ ਮਨਮੋਹਨ ਵਾਰਸ ਨੂੰ, bindrakhia ਨੂੰ, ਮੈਂ ਧਿਆਨ ਰੱਖਦਾ ਸੀ ਕਿ ਆਹ ਗੀਤ ਇਹਨੂੰ ਜ਼ਿਆਦਾ ਫਿੱਟ ਆ।
ਜੀ।
ਪਰ ਜਿਹੜਾ ਮੇਰਾ ਸਟਾਈਲ ਸੀ ਜਿਸ ਤਰ੍ਹਾਂ ਦਾ, ਪੇਂਡੂ ਜਨਜੀਵਨ ਵਾਲਾ, ਠੇਠ ਭਾਸ਼ਾ, ਉਹ ਫਿਰ bindrakhia ਨੂੰ ਜਿਹੜੇ ਸੂਟ ਕਰਦੇ ਸੀ, ਸ਼ਾਇਦ ਇਸੇ ਕਰਕੇ ਨਤੀਜੇ ਚੰਗੇ ਨਿਕਲੇ। ਇੱਕ ਵਾਰ ਸਰਦੂਲ ਸਿਕੰਦਰ ਕਹੇ, ਕਹਿੰਦਾ ਵੀ ਯਾਰ ਬੋਲਦਾ ਤੁਸੀਂ ਮੈਨੂੰ ਵੀ ਸੁਣਾਇਆ ਸੀਗਾ ਜਦੋਂ ਅਜੇ ਲਿਖਿਆ ਸੀ, ਅਤੇ ਬਾਅਦ 'ਚ ਗੀਤ ਰਿਕਾਰਡ ਕਰਾਤਾ bindrakhia ਤੋਂ।
ਅੱਛਾ। ਹੂੰ।
ਮੈਂ ਕਿਹਾ ਭਾਈ ਗੱਲ ਇਹ ਆ ਵੀ ਤੂੰ ਉਹਦੇ 'ਚ ਲਾ ਦੇਣੀਆਂ ਸੀ ਗਰਾਰੀਆਂ, ਇਹ ਗੀਤ ਹੈਗਾ ਹਿੱਕ ਦੇ ਜ਼ੋਰ ਵਾਲਾ,
ਇੱਕ ਦੇ ਨਾ, ਬਿਲਕੁਲ ਬਿਲਕੁਲ
ਅਤੇ ਗਰਾਰੀਆਂ ਨਾਲ ਇਹ ਗੀਤ ਰਗੜਿਆ ਜਾਣਾ ਸੀ, ਇਸ ਕਰਕੇ ਉੱਧਰ ਦਿੱਤਾ।
ਰੱਖਦਾ, ਕਿਉਂਕਿ ਉਹ ਸਰਦੂਲ ਜੀ ਜਿਸ ਭਾਈਚਾਰੇ ਤੋਂ ਸੰਬੰਧ, ਉਹ ਗਰਾਰੀਆਂ ਤੋਂ ਬਗੈਰ ਰਹਿ ਨਹੀਂ ਸਕਦੇ ਨਾ ਜੀ, ਸਾਰੇ ਲਗਭਗ ਹੈ ਨਾ, ਹਨਾ।
ਹਾਂਜੀ ਹਾਂਜੀ
ਤੇ ਇਹ ਸਿੱਧਾ ਇਹ ਸਿੱਧਾ ਹੀ ਤੇ ਹਿੱਕ ਦੀ ਜ਼ੋਰ ਦੇ ਨਾਲ ਗਾਉਣ ਵਾਲਾ ਗੀਤ ਸੀ,
ਹਾਂ। ਇਸੇ ਤਰ੍ਹਾਂ ਸਰਦੂਲ ਨੇ ਇੱਕ ਵਾਰ ਹੋਰ ਪਿਆਰਾ ਇਤਰਾਜ਼ ਕੀਤਾ, ਲਾਂਭਾ, ਵੀ ਭਾਜੀ ਤੁਸੀਂ ਉਹ ਇੱਕ ਗੀਤ ਸੁਣਾਇਆ ਸੀ ਦਸ ਭਾਬੀਆਂ ਨੀ ਮੁੰਡਾ ਕਿਹੜੇ ਪਿੰਡ ਦਾ, ਅਜੇ ਤੱਕ ਬਾਂਹ ਮੇਰੀ ਕਰੇ ਸਾਂ ਸਾਂ, ਦਸ ਭਾਬੀਏ ਨੀ ਮੁੰਡੇ, ਗਿੱਧੇ ਵਿੱਚ ਜਿਹਨੇ ਮੇਰੀ ਫੜ ਲਈ ਸੀ ਬਾਂਹ।
ਲਾਂਭਾ ਜਿਹਨੂੰ ਕਹਿੰਦੇ ਆਪਾਂ ਜੀ। ਹਾਂਜੀ, ਕਿਹੜੇ ਪਿੰਡ ਦਾ? ਬਿਲਕੁਲ ਜੀ ਜੀ, ਵਾਹ
ਮੈਂ ਕਿਹਾ ਯਾਰ ਕਾਮਨ ਸੈਂਸ ਦੀ ਗੱਲ ਆ ਬਈ ਇਹ ਗਾਣਾ ਹੁਣ ਤੂੰ ਕਹਿੰਦਾ ਵੀ ਮੈਂ ਨੂਰੀ ਨੂੰ ਕਿਉਂ ਨਹੀਂ ਦਿੱਤਾ, ਮੈਂ ਤਾਂ ਸੁਣਾਇਆ ਸੀ ਵੀ ਆਹ ਨਵੇਂ ਲਿਖੇ ਆ। ਜਦੋਂ ਇਹ ਗੀਤ ਉਦੋਂ ਬਿੱਟੀ ਤੋਂ ਗਵਾਇਆ, ਬਿੱਟੀ ਉਦੋਂ ਅਨਮੈਰਿਡ ਸੀ ਅਤੇ ਉਹਨੂੰ ਹੀ ਫਿੱਟ ਬੈਠਦਾ ਸੀ।
ਜੀ,
ਮੈਂ ਕਿਹਾ ਨੂਰੀ ਨੂੰ ਇਹ ਗੀਤ ਕਿਵੇਂ ਆ, ਦੇਖ ਨਾ ਭਾਬੀ ਨੂੰ ਨਣਦ ਕਹਿ ਰਹੀ ਆ,
ਹਾਂ ਬਿਲਕੁਲ ਜੀ,
ਨੂਰੀ ਤਾਂ ਮੈਰਿਡ ਆ, ਇਹ ਲੋਕਾਂ ਨੂੰ ਵੀ ਹਜਮ ਨਹੀਂ ਸੀ ਹੋਣਾ, ਇਹ ਬਿੱਟੀ ਦੇ ਫਿੱਟ ਸੀਗਾ, ਇਸ ਕਰਕੇ ਉਹਨੂੰ ਦਿੱਤਾ।
ਮੈਰਿਡ ਆ। ਸਰਦੂਲ ਸਾਹਿਬ ਤੋਂ ਇਲਾਵਾ ਹੋਰ ਨੇ ਵੀ ਕਈਆਂ ਨੇ ਲਾਂਭੇ ਦਿੱਤੇ ਜੀ। ਸ਼ਮਸ਼ੇਰ ਭਾਜੀ ਧੋਖਾ ਹੀ ਕਰ ਗਏ, ਸਾਨੂੰ ਸੁਣਾਉਂਦੇ ਰਹੇ, ਗਵਾਹ ਹੋਰ ਕਿਸੇ ਤੋਂ ਦਿੱਤਾ
ਆ ਛਿੰਦੇ ਨੇ ਵੀ ਕਹਿਤਾ ਸੀ, ਉਹ ਸਾਡਾ ਸੁਭਾਅ ਸੀ ਵੀ ਜਿੱਥੇ ਕਿਤੇ ਮਿਲਦੇ ਗਿਲਦੇ ਸੀ ਇੱਕ ਦੂਜੇ ਨਾਲ ਗੱਲ ਸਾਂਝੀ ਕਰ ਲੈਂਦੇ ਸੀ। ਛਿੰਦਾ ਕਹਿੰਦਾ ਸੀ ਵੀ ਇਹਦੇ ਵਿੱਚ ਤਾਂ ਜਿਊਣਾ ਮੋੜ ਸ਼ਬਦ ਆਉਂਦਾ, ਪੱਗ ਬੰਨ੍ਹਦਾ ਜਿਊਣੇ ਮੋੜ ਵਾਲੀ ਨਹੀਂ, ਇਸ ਲਈ ਗੀਤ ਇਹ ਨਾ ਮੈਨੂੰ ਦੇਣਾ ਚਾਹੀਦਾ ਹੈ, ਇਹ ਤਾਂ ਮੈਂ ਕਰਾਉਂਗਾ।
ਜੀ ਜੀ। ਹਾਂ, ਉਹਨਾਂ ਫਿਲਮ 'ਚ ਵੀ ਥਾਣੇਦਾਰ ਦਾ ਰੋਲ ਕੀਤਾ ਸੀ ਨਾ ਜੂਨਾ ਮੋੜ 'ਚ। ਹਾਂ ਹਾਂ, ਮਤਲਬ ਦੋ ਸੀ ਜਿਹੜੇ ਲਾਂਭਾ ਦੇ ਦਿੰਦੇ ਸੀ ਵੀ ਇਹ ਚੰਗੀ ਨਹੀਂ ਕੀਤੀ ਸਾਡੇ ਨਾਲ, ਕਿ ਲਗਭਗ ਸਾਰੇ।
ਹਾਂਜੀ। ਕਿਸੇ ਦਾ ਹੋਰ ਤਰ੍ਹਾਂ ਦਾ ਉਲਾਂਭਾ ਸੀ, ਸੁਰਿੰਦਰ ਸੰਧੀ ਸੀ ਸਾਡਾ ਸਿੰਗਰ, ਹੁਣ ਤਾਂ ਬਾਹਰ ਆ।
ਹੂੰ ਜੀ,
ਉਹਨੂੰ ਮੈਂ ਸੁਣਾਤਾ ਤੇਰਾ ਵਿਕਦਾ ਜੈਕੁਰੇ ਪਾਣੀ, ਦੁਪੱਟਾ ਸੱਤ ਰੰਗ ਦਾ ਵੀ ਉਹਨੂੰ ਸੁਣਾਇਆ, ਅਤੇ ਉਹਨੂੰ ਪਸੰਦ ਨਾ ਆਇਆ, ਫਿੱਟ ਨਾ ਬੈਠਾ ਕੁਦਰਤੀ, ਉਹ ਮੈਂ bindrakhia ਤੋਂ ਗਵਾ ਤੇ।
dupatta ਸੱਤ ਰੰਗ ਦਾ। ਹਾਂ, ਅੱਛਾ ਜੀ ਜੀ।
ਅਤੇ ਉਦੋਂ ਬਾਅਦ ਉਹ ਬੜਾ ਨਿੰਮੋ ਝੂਣਾ ਜਿਹਾ ਹੋ ਕੇ ਕਹਿੰਦਾ ਸੀ, ਭਾਜੀ ਤੁਹਾਡੇ ਆਪਦੇ ਫੈਸਲੇ ਠੀਕ ਆ, ਹੋ ਸਕਦਾ ਮੈਨੂੰ ਦਿੱਤਾ ਹੁੰਦਾ ਵਿਕਦਾ ਜੈਕੁਰੇ ਪਾਣੀ ਵੀ ਸਾਲਾ ਫੇਲ ਹੀ ਹੋ ਜਾਂਦਾ।
Surjit Bindrakhia ਦੇ ਨਾਲ ਮੁਲਾਕਾਤ ਕਿੱਥੇ ਹੋਈ ਤੇ ਫਿਰ surjit bindrakhia ਤੁਹਾਡਾ ਹੀ ਬਣ ਕੇ ਰਹਿ ਗਿਆ ਜਾਂ ਤੁਸੀਂ ਉਹਨਾਂ ਦੇ ਬਣ ਕੇ ਰਹਿ ਗਏ ਜੀ?
ਮੈਂ ਜਦੋਂ ਚੰਡੀਗੜ੍ਹ ਪੰਜਾਬੀ ਟ੍ਰਿਬਿਊਨ 'ਚ ਆ ਕੇ ਨੌਕਰੀ ਕੀਤੀ ਤਾਂ ਮੈਂ ਲੁਧਿਆਣਿਓਂ ਆਇਆ ਸੀ।
ਜੀ
ਮੇਰਾ ਉੱਥੋਂ ਦੇ ਗਾਇਕਾਂ ਨਾਲ ਭਾਈਚਾਰੇ ਨਾਲ, ਨਰਿੰਦਰ ਬੀਬਾ, ਹਰਚਰਨ ਗਰੇਵਾਲ, ਯਮਲਾ ਜੱਟ, ਚਾਂਦੀ ਰਾਮ ਹੁਣਾਂ ਨਾਲ, ਦੀਦਾਰ ਸੰਧੂ, ਮਾਣਕ ਹੁਣਾਂ ਨਾਲ ਵਾਹ ਵਾਸਤਾ ਬਹੁਤ ਸੀ। ਸੋ ਇੱਥੇ ਆ ਕੇ ਮੈਂ ਆਏ, ਮਤਲਬ ਜਿਵੇਂ ਕਹੀਏ ਨਾ ਵੀ ਤੀਰ ਲੈ ਕੇ ਅਤੇ ਭੱਥਾ ਲੈ ਕੇ ਅਤੇ ਮੈਂ ਫਿਰਦਾ ਸੀ ਵੀ ਇਹ ਕਿੱਥੇ ਲਾਵਾਂ।
ਜੀ
ਇੱਥੇ ਆ ਕੇ ਟੈਗੋਰ ਥੀਏਟਰ 'ਚ ਉਦੋਂ ਬਹੁਤ ਪ੍ਰੋਗਰਾਮ ਹੁੰਦੇ ਹੁੰਦੇ ਸੀ, ਹੋਏ ਹੀ ਰਹਿੰਦੇ ਸੀ, ਸਾਡੀ ਕਵਰੇਜ 'ਤੇ ਡਿਊਟੀ ਲੱਗ ਜਾਂਦੀ ਸੀ।
ਬਿਲਕੁਲ ਜੀ।
ਉਦੋਂ ਮੈਂ ਛੇ ਸੱਤ ਮੁੰਡੇ ਨਿਗਾਹ 'ਚ ਕੀਤੇ, ਭੁਪਿੰਦਰ ਬੱਬਲ, surjit bindrakhia, ਹਾਂਜੀ, ਪਵਨਦੀਪ, ਗੁਰਤੇਜ ਤੇਜ, ਇਸ ਤਰ੍ਹਾਂ ਹੋਰ ਵੀ ਸੀ।
ਜੀ, ਜਿਹਦਾ ਅੱਜ ਕੱਲ੍ਹ ਜਬ ਹਾਂਜੀ
ਉਹ ਕਰ ਕਰਾ ਕੇ ਮੈਨੂੰ ਉਹਦੇ 'ਚ ਲੱਗਿਆ ਕਿ ਆ bindrakhia ਜ਼ਿਆਦਾ ਫਿੱਟ ਬੈਠਦਾ। ਉਹ ਇਹ ਇੱਕ ਭੰਗੜਾ ਟੀਮ ਨਾਲ ਬੋਲੀਆਂ ਪਾਉਣ ਆਇਆ ਸੀ ਟੈਗੋਰ ਥੀਏਟਰ। ਉਹ ਮੈਂ ਅਜੇ ਸਲਾਹਾਂ ਹੀ ਕਰਦਾ ਸੀ ਵੀ ਇੱਧਰ ਪਾਸੇ ਤੇ ਦੀ ਹੋ ਗਏ, ਪਿਛਲੇ ਪਾਸੇ ਗਰੀਨ ਰੂਮ 'ਚ ਜਾ ਕੇ ਮਿਲਾਂ। ਉਹ ਮੇਰੀ ਕਿਉਂਕਿ ਅਨਾਉਂਸਮੈਂਟ ਹੋਈ ਸੀ ਥੋੜ੍ਹਾ ਬਹੁਤ ਅਖਬਾਰਾਂ ਦਾ ਕਰਕੇ ਆਪਣਾ ਮੇਰਾ ਨਾਂ ਜਰਾ ਕਿ ਆਇਆ ਹੋਇਆ ਸੀ ਇਸ ਖੇਤਰ 'ਚ, ਅਤੇ ਉੱਧਰੋਂ bindrakhia ਮੈਨੂੰ ਮਿਲਣ ਆ ਰਿਹਾ ਸੀ।
ਜੀ
ਉਹਨੇ ਫਿਰ ਦੱਸਿਆ ਮਿਲਦੇ ਵੀ ਬਾਈ ਜੀ, ਮੈਂ ਕਿਹਾ ਬਹੁਤ ਅੱਛੀ ਆਵਾਜ਼ ਆ ਵੀ ਬੜੀਆਂ ਅੱਛੀਆਂ ਬੋਲੀਆਂ ਪਾਈਆਂ। ਉਹ ਕਹਿੰਦਾ ਕਿੰਨੇ ਚਿਰ ਤੋਂ ਬੋਲੀਆਂ ਹੀ ਪਾਈ ਜਾਂਦਾ, ਐ ਭੰਗੜਾ ਟੀਮਾਂ ਨਾਲ ਤੁਰਿਆ ਫਿਰਦਾ, ਕੋਈ ਬਾਂਹ ਨਹੀਂ ਫੜਦਾ।
ਜੀ
ਬਸ ਉਹਦੇ 'ਚ ਕੀ ਸ਼ਾਰਟਕਟ ਦੱਸਾਂ, ਉਸ ਦੌਰ ਦੀਆਂ ਜਿੰਨੀਆਂ ਕੁ ਪੰਜਾਬੀ ਫਿਲਮਾਂ ਬਣਦੀਆਂ ਸੀ ਉਹ ਪ੍ਰੋਡਿਊਸਰ ਸਾਰੇ ਮੇਰੇ ਮਿੱਤਰ ਸੀ, ਚਾਹੇ ਵਿਜੇ ਟੰਡਨ ਆ, ਬੂਟਾ ਸਿੰਘ ਸ਼ਾਹ ਦਾ, ਇਕਬਾਲ ਢਿੱਲੋਂ, ਜਗਜੀਤ ਚੂੜਚੱਕ।
ਜੀ ਜੀ
ਇਕਬਾਲ ਢਿੱਲੋਂ ਦੀ ਫਿਲਮ ਬਣ ਰਹੀ ਸੀ ਅਣਖ ਜੱਟਾਂ ਦੀ।
ਆ ਬਿਲਕੁਲ।
ਉਹ ਸਾਰਾ ਦਾ ਜਿਹੜਾ ਉਸ ਉਹਨਾਂ ਫਿਲਮਾਂ ਦਾ ਉਦੋਂ ਦਾ ਗੀਤ ਸੰਗੀਤ ਦਾ ਇੰਚਾਰਜ ਮੈਂ ਹੁੰਦਾ ਸੀ। ਕੀ ਤੋਂ ਲਿਖਾਉਣਾ, ਕੀ ਤੋਂ ਗਵਾਉਣਾ, ਇਹ ਸਰਬਜੀਤ ਕੋਕੇ ਵਾਲੀ ਤੋਂ, ਇਹ ਦਿਲਸ਼ਾਦ ਅਖਤਰ ਤੋਂ, ਇਹ ਛਿੰਦੇ ਤੋਂ, ਇਹ ਫਲਾਨੇ ਤੋਂ।
ਇਹ ਗਾਣੇ ਤੁਸੀਂ ਡਿਸਾਈਡ ਕਰਦੇ ਕਿ ਇਹ ਜਿਹੜੇ ਗਾਣਾ ਵਾ ਇਹੀ ਗਾਇਕ ਅੱਛਾ ਗਾ ਸਕਦਾ?
ਹਾਂਜੀ, ਉਹ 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 ਪ੍ਰੋਡਿਊਸਰ ਮੇਰੇ 'ਤੇ ਛੱਡ ਦਿੰਦੇ ਸੀ ਵੀ ਤੂੰ ਦੇਖ। ਮੈਂ ਉਹ 'ਚ ਕਿਹਾ ਵੀ ਚੱਲ ਛਿੰਦੇ ਤੋਂ ਤਾਂ ਵੀ ਗਾਉਣਾ ਹੀ, ਦਿਲਸ਼ਾਦ ਅਖਤਰ ਤੋਂ, ਸਰਬਜੀਤ ਕੋਕੇ ਵਾਲੀ ਦਾ ਉਹਦਾ ਬੜਾ ਨਾਂ ਸੀ, ਵੀ ਇੱਕ ਗੀਤ ਆਪਾਂ ਨਵੇਂ ਮੁੰਡੇ ਤੋਂ ਗਾਉਣਾ ਇਕਬਾਲ। ਉਹ ਫਿਰ ਨਵਾਂ ਮੁੰਡਾ ਸੀ bindrakhia, ਉਹ ਪਹਿਲਾ ਗੀਤ ਉਹ ਤੋਂ ਗਵਾਇਆ। ਦੇਖੋ ਉਹਦੀ ਉਦੋਂ ਤੱਕ ਨਾ ਕੋਈ ਕੈਸਟਾਂ ਆਈਆਂ, ਨਾ ਹੀ ਉਹਦੀ ਕੋਈ ਹੋਰ ਪਛਾਣ ਬਣੀ ਸੀਗੀ। ਉਹ ਗੀਤ ਸੀਗਾ ਬਾਣੀਏ ਨੇ ਜੱਟ ਢਾਹ ਲਿਆ। ਉਹ ਪ੍ਰੋਡਿਊਸਰ ਕੇਸੀ ਸਿਨੇਮੇ ਵਾਲਿਆਂ ਦਾ ਵੀ ਨਾਲ ਪੈਸਾ ਲੱਗਦਾ ਸੀਗਾ, ਉਹ ਇਹਨਾਂ ਨੂੰ ਇਹ ਵੀ ਮਨਾ ਲਿਆ ਵੀ ਚਲੋ ਇਹਦੀ ਜ਼ਿੰਦਗੀ ਬਣ ਜੂ, ਇਹਦੇ 'ਤੇ ਫਿਲਮਾ ਵੀ ਇਹਦੇ 'ਤੇ ਦਿਓ। ਉਹ ਜਦੋਂ ਫਿਲਮ ਸ਼ੁਰੂ ਹੁੰਦੀ ਹੈ ਨੰਬਰਿੰਗ ਬਾਣੀਏ ਨੇ ਜੱਟ ਢਾਹ ਲਿਆ, ਉਹ ਬਿੰਦਰਖੀਏ ਦੇ ਉੱਤੇ ਹੀ ਫਿਲਮਾਤਾ।
ਅੱਛਾ ਜੀ।
ਦੇਖੋ ਨਹੀਂ ਤਾਂ ਸਿੰਗਰ ਨੂੰ ਹੁੰਦਾ ਵੀ ਗਾਉਂਦਿਆਂ ਗਾਉਂਦਿਆਂ ਕਿਤੇ ਸੂਤ ਲੱਗੂ ਫਿਲਮ 'ਚ ਗਾਵਾਂਗੇ, ਉਹਦਾ ਕੈਰੀਅਰ ਹੀ ਫਿਲਮੀ ਟਾਈਟਲ ਗੀਤ ਤੋਂ ਸ਼ੁਰੂ ਹੋ ਗਿਆ, ਉਹ ਗੀਤ ਐਡਾ ਜੰਪ ਕਰ ਗਿਆ।
ਫਿਲਮ ਟਾਈਟਲ ਗੀਤ ਤੋਂ ਸ਼ੁਰੂ ਹੋਇਆ,
ਬਸ ਉਦੋਂ ਬਾਅਦ ਤਾਂ ਫਿਰ ਚੱਲ ਸੋ ਚੱਲ, ਫਿਰ ਸਾਡੀ ਐਸੀ ਅੰਡਰਸਟੈਂਡਿੰਗ ਹੋ ਗਈ, ਵੇਵਲੈਂਥ ਰਲ ਗਈ ਜਿਹਨੂੰ ਕਹਿੰਦੇ ਆ, ਅਤੇ
ਨਾਲ ਅਤੁਲ ਸ਼ਰਮਾ ਰਲ ਗਏ ਫਿਰ ਜੀ।
ਅਤੁਲ ਸ਼ਰਮਾ ਰਲ ਗਏ।
ਹੂੰ
ਦੇਖੋ ਜੇ ਇੱਕ ਫਿਕਰੇ 'ਚ ਕਹਿਣਾ ਹੋਵੇ ਤਾਂ ਪੰਜਾਬੀ ਗੀਤ ਸੰਗੀਤ ਦੇ ਖੇਤਰ 'ਚ ਇੱਕੋ ਇੱਕ ਉਦਾਹਰਣ ਹੈ, ਗਾਇਕ ਤੇ ਗੀਤਕਾਰ ਆਖਰੀ ਸਾਹਾਂ ਤੱਕ ਇਕੱਠੇ ਨਿਭ ਗਏ ਹੋਣ। bindrakhia ਆਖਰੀ ਸਾਹਾਂ ਤੱਕ ਮੇਰੇ ਨਾਲ ਨਿਭਿਆ।
ਉਹ ਆਖਰੀ ਗਾਣਾ ਵੀ ਸੀ, ਮੈਂ ਤਿੜਕੇ ਘੜੇ ਦਾ ਪਾਣੀ ਕੱਲ ਤੱਕ ਨਹੀਂ ਰਹਿਣਾ।
ਹਾਂਜੀ, ਉਹ ਭੁਲੇਖਾ ਹੀ ਪੈ ਗਿਆ ਕਿਉਂਕਿ ਜਦੋਂ ਉਹਦੀ ਨਵੰਬਰ 'ਚ ਡੈਥ ਹੁੰਦੀ ਆ, ਉਸ ਤੋਂ ਹਫ਼ਤਾ ਦੋ ਹਫ਼ਤੇ ਦੇ ਗੈਪ ਨਾਲ ਹੀ ਉਹ ਚੈਨਲਾਂ ਦੇ ਉੱਤੇ ਇਹ ਵੀਡੀਓ ਗਈ, ਮੈਂ ਤਿੜਕੇ ਘੜੇ ਦਾ ਪਾਣੀ।
ਜੀ। ਅੱਛਾ ਅੱਛਾ ਪਾਣੀ।
ਉਹ ਜਿਹੜੀ ਕੈਸਟ ਦਾ ਗੀਤ ਸੀਗਾ, ਉਹ ਕੈਸਟ ਨੂੰ ਤਾਂ ਸੱਤ ਅੱਠ ਮਹੀਨੇ ਪਹਿਲਾਂ ਦੀ ਰਿਲੀਜ਼ ਹੋਈ ਸੀ। ਉਹਦੇ 'ਚ ਦੋ ਪਹਿਲਾਂ ਵੀਡੀਓ ਹੋਰ ਲੱਗੀਆਂ ਹੋਈਆਂ ਸੀ, ਤਿੰਨ ਵੀਡੀਓ ਬਣਾਈਆਂ ਸੀ, ਉਹ ਵਾਰੀ-ਵਾਰੀ ਸਿਰ ਲੱਗਣੀਆਂ ਸੀਗੀਆਂ।
ਅੱਛਾ ਜੀ ਜੀ।
ਉਹ ਉਹ ਤਾਂ ਭੁੱਲਰ ਸਾਹਿਬ ਇੱਕ ਹੋਰ ਤੁਹਾਨੂੰ ਦੱਸਾਂ, ਇੱਕ ਚੈਨਲ ਤੇ, ਕਿਉਂਕਿ ਹਾਂ ਜਿਹੜੀ ਗੱਲ ਆ ਵੀ ਇਹ ਉਹਦਾ ਆਖਰੀ ਗੀਤ ਸੀ।
ਜੀ ਜੀ ਜੀ।
ਹਾਲਾਂਕਿ ਉਸੇ ਕੈਸਟ ਦੇ ਵਿੱਚ ਨਾਸ਼ਮਾਨਤਾ ਤੇ ਹੋਰ ਵੀ ਸੀ, ਅਸੀਂ ਤੁਰ ਗਏ ਜੇ ਇੱਕ ਵਾਰੀ ਨਹੀਂ, ਤੂੰ ਫਿਰੇਂਗੀ ਮਾਰੀ ਮਾਰੀ ਨਹੀਂ, ਕੋਈ ਨਹੀਂ ਚੱਲਣੀ ਹੁਸ਼ਿਆਰੀ ਨਹੀਂ, ਕੋਠੇ ਉੱਤੇ ਚੜ੍ਹ ਚੜ੍ਹ ਕੇ ਹੱਥ ਮੱਥੇ ਉੱਤੇ ਧਰ ਧਰ ਕੇ ਫਿਰ ਯਾਦ ਕਰੇਂਗੀ ਮਿੱਤਰਾਂ ਨੂੰ।
ਜੀ ਜੀ।
ਇਹਦੀ ਵੀਡੀਓ ਨਹੀਂ ਆਈ, ਇਹ ਵੀ ਮੌਤ ਬਾਰੇ ਸੀ, ਨਾਸ਼ਮਾਨਤਾ ਬਾਰੇ।
ਜੀ।
ਤਾਂ ਜਿਹੜੀ ਮੈਡਮ ਨੇ ਮੇਰੀ ਇੰਟਰਵਿਊ ਕੀਤੀ, ਉਹਨਾਂ ਨੇ ਇਹ ਕਿਹਾ ਵੀ ਜੀ ਉਹ ਫਿਰ bindrakhia ਦਾ ਜਿਹੜਾ ਆਖਰੀ ਗੀਤ ਸੀ। ਮੈਂ ਕਿਹਾ ਨਹੀਂ ਜੀ, ਉਸ ਤੋਂ ਬਾਅਦ ਉਹਦੀ ਗਲਤੀ ਮਲਤੀ ਮਾਫ ਕਰ ਦਿਓ, ਅੱਠ ਗੀਤਾਂ ਦੀ ਪੂਰੀ ਕੈਸਟ ਆਈ। ਉਸ ਤੋਂ ਬਾਅਦ ਅੱਖੀਆਂ ਦੇ ਵਣਜਬੋਰੇ ਅੱਠ ਗੀਤਾਂ ਦੀ ਆਈ, ਦੋ ਗੀਤ ਅਸੀਂ ਨਿਊ, ਅੱਠ ਦੂਣੀ ਸੋਲਾਂ ਤੇ ਦੋ ਅਠਾਰਾਂ ਗੀਤ ਇਸ ਗੀਤ ਤੋਂ ਬਾਅਦ ਆਏ ਆ।
ਬਾਅਦ ਆਏ।
ਸਾਰੀਆਂ ਗੱਲਾਂ ਬਾਤਾਂ ਕਰਦੇ ਰਹੇ। ਜਦੋਂ ਇੰਟਰਵਿਊ ਖਤਮ ਹੋਣ ਲੱਗੀ, ਮੈਡਮ ਕਹਿੰਦੀ ਅੱਛਾ ਜੀ ਉਹ ਫਿਰ ਜਿਹੜਾ bindrakhia ਦਾ ਆਖਰੀ ਗੀਤ ਸੀ ਨਾ ਜੀ, ਤਿੜਕੇ ਘੜੇ ਦਾ ਪਾਣੀ, ਉਹਦੇ ਦੋ ਬੋਲ ਸੁਣਾ ਦਿਓ। ਮੈਂ ਫਿਰ ਚੁੱਪ ਚਾਪ ਸੁਣਾ ਤੇ।
ਚੁੱਪ ਸੁਣਾਤੇ ਵਿੱਚ ਕਰ ਕੀ ਸਕਦੇ ਸੀ।
ਹਾਂਜੀ
ਅੱਛਾ, ਇੱਕ ਸਵਾਲ ਕਿ ਜਦੋਂ surjit bindrakhia ਸਾਹਿਬ ਇਕੱਠੇ, ਫਿਰ ਤੁਹਾਡਾ ਬਣ ਗਿਆ, ਇੱਕ ਕੰਬੀਨੇਸ਼ਨ ਬਣ ਗਿਆ ਕਿ ਗਾਣਾ surjit bindrakhia ਸਾਹਿਬ ਹੀ ਗਾ ਸਕਦੇ। ਉਹ ਉਹਨਾਂ ਨੂੰ ਪਹਿਲੀ ਲੋਕੀ ਤਰਸਦੇ ਸੀ ਕਿ ਸਾਡਾ ਕੋਈ ਇੱਕ ਬੋਲੀਆਂ ਦੇ ਵਿੱਚ ਜਾਂ ਦੂਰਦਰਸ਼ਨ ਦੇ ਵਿੱਚ ਨਵੇਂ ਸਾਲ ਦੇ ਮੌਕੇ ਆਖਰੀ ਸਮੇਂ ਬੋਲੀਆਂ ਪਾਉਂਦੇ ਸੀ ਟਾਈਮ ਦੇ ਵਿੱਚ ਵੀ ਇੱਕ ਟੱਪਾ ਹੀ ਹੋ ਜੇ, ਤੁਸੀਂ ਸਿੱਧੀ ਫਿਲਮ ਦੇ ਵਿੱਚ ਇੰਟਰੋਡਿਊਸ ਕਰਵਾ ਦਿੱਤਾ ਹੈਗਾ surjit bindrakhia ਸਾਹਿਬ ਨੂੰ।
ਜੀ, ਹਾਂਜੀ
ਤੇ ਇੱਕ ਦੌਰ ਸੀ, ਅੱਜ ਵੀ ਦੌਰ ਹੈ ਕਿ ਗਾਣੇ ਦੇ ਆਖਰੀ ਬੋਲਾਂ ਦੇ ਵਿੱਚ ਗੀਤਕਾਰ ਦਾ ਨਾਮ ਆਉਂਦਾ, ਤੇ ਤੁਸੀਂ ਤੇ ਵਿੱਚ ਜਦੋਂ ਵੀਡੀਓ ਫਿਲਮਾਉਂਦੇ ਤੁਸੀਂ ਵਿੱਚ ਕਿਸੇ ਨਾ ਕਿਸੇ ਖਾੜੇ ਦੇ ਵਿੱਚ ਬੈਠੇ ਹੁੰਦੇ ਸੀ।
ਹਾਂਜੀ ਹਾਂਜੀ ਹਾਂਜੀ। ਇਹ ਕੁਝ ਕੁ ਦੇ ਵਿੱਚ ਹੀ ਬੈਠਾ ਮੈਂ।
ਜੀ।
ਮੈਨੂੰ ਪਹਿਲਾਂ ਸਕਾ ਨਾ ਇਹ ਝਿਜਕ ਸੀ, ਸੰਗ ਸੀ ਵੀ ਗੀਤਕਾਰ ਆਖਰੀ ਅੰਤਰੇ 'ਚ ਕਿਉਂ ਨਾ ਪਾਉਂਦੇ ਆ।
ਕਿਉਂ ਨਾਮ?
ਮੇਰੇ ਪਿੰਡ ਦੇ ਸੱਜਣਾ ਮਿੱਤਰਾਂ ਨੇ, ਹੋਰ ਆਲ ਦੁਆਲੇ ਵਾਲਿਆਂ ਨੇ ਕਿਹਾ ਬਈ ਹਸਨਪੁਰੀ ਪਾਉਂਦਾ, ਮਰਾੜਾਂ ਵਾਲਾ ਪਾਉਂਦਾ, ਦੇਵ ਥਰੀਕਿਆਂ ਵਾਲਾ ਪਾਉਂਦਾ, ਸਾਜਨ ਰਾਏਕੋਟੀ ਪਾਉਂਦਾ, ਸਾਰੇ ਪਾਉਂਦੇ, ਵੀ ਤੂੰ ਕਿਉਂ ਨਹੀਂ ਪਾਉਂਦਾ।
ਜੀ,
ਮੈਂ ਜਦੋਂ ਪਹਿਲੀ ਵਾਰ ਪਾਇਆ bindrakhia ਦਾ ਇੱਕ ਗੀਤ ਸੀਗਾ, ਤੇ ਮੇਰਾ ਇਹ ਮਤਲਬ ਸੁਭਾਅ ਤੋਂ ਉਲਟ ਮੈਂ ਮਿੱਥ ਕੇ ਪਾ ਰਿਹਾ ਸੀਗਾ।
ਅੱਛਾ
ਫਿਰ ਮੈਂ ਕੀ ਕੀਤਾ ਕਿ ਜਿਹੜੀ ਉਹਦੇ ਉਸ ਅੰਤਰੇ ਦੀ ਪਹਿਲੀ ਲਾਈਨ ਸੀ ਨਾ, ਮੇਰੀ ਕੋਸ਼ਿਸ਼ ਵੀ ਐਡੀ ਲੱਛੇਦਾਰ ਜਿਹੀ ਲਾਈਨ ਬਣ ਜੇ ਜਿਹਦੇ ਵਿੱਚ ਇਹ ਮੇਰਾ ਮੇਰਾ ਨਾਂ ਜਾਂ ਮੇਰੇ ਪਿੰਡ ਦਾ ਨਾਂ ਲੁਕ ਜੇ ਜਾਵੇ।
ਜੀ ਜੀ।
ਉਹ ਲਾਈਨਾਂ ਸੀ ਵੀ ਬਣ ਜਾ ਤੂੰ ਗਿੱਧਿਆਂ ਦੀ ਬੁਲਬੁਲ ਨੀ, ਇਸ ਤਰ੍ਹਾਂ ਦਾ ਗੀਤ ਸੀਗਾ, ਤੇ ਤੇਰੇ ਇੱਕ ਇੱਕ ਗੇੜੇ ਦਾ ਹਜ਼ਾਰ, ਇਸ ਤਰ੍ਹਾਂ ਉਹ ਸੀ। ਦੇਖੋ ਲਾਈਨ ਮੂਹਰੇ ਤਕੜੀ ਲਿਖ ਹੋ ਗਈ ਬਈ ਤੇਰੀ ਜੱਫੀ 'ਚ ਬਿਆਸ ਰਾਵੀ ਸਤਲੁਜ, ਮੱਥੇ ਤੇ ਚਨਾਬ ਹੱਸਦਾ, ਬੇਟ ਸਿੱਧਵਾਂ ਦੇ ਨੇੜੇ ਜੋ ਮਦਾਰਪੁਰਾ, ਉੱਥੇ ਇੱਕ ਸੰਧੂ ਵਸਦਾ। ਯਾਨੀ ਲੁਕੋ ਕੇ ਜੇ ਪਾਇਆ ਹੋਇਆ, ਕਿਉਂਕਿ ਆਹ ਲਾਈਨ ਲੱਛੇਦਾਰ ਸੀ ਨਾ, ਤੇਰੀ ਜੱਫੀ 'ਚ ਬਿਆਸ ਰਾਵੀ ਸਤਲੁਜ, ਮੱਥੇ ਤੇ ਚਨਾਬ ਹੱਸਦਾ।
ਕਿਆ ਬਾਤ, ਲੁਕੋ ਕੇ ਜੇ ਪਾਈ ਹੈ ਲੱਛੇਦਾਰ ਜੱਫੀ ਤੂੰ ਬਸਦਾ।
ਤੇ ਉਦੋਂ ਬਾਅਦ ਤਾਂ ਫਿਰ ਜਿਉਂ ਚੱਲ ਸੋ ਚੱਲ ਮਦਾਰਾ।
ਫਿਰ ਹਰ ਹਰ ਲਾਈਨ 'ਚ ਮਦਾਰਾਂ ਵਾਲਾ ਸੰਧੂ ਆ ਗਿਆ ਜੀ।
ਹਾਂਜੀ, ਪਰ ਇਹਦੇ ਨਾਲ ਹੋਰ ਵੀ ਹੁੰਦਾ ਜੀ ਜਿਹੜੇ
ਜੀ
ਟੀ ਸੀਰੀਜ਼ ਦੇ ਵਿੱਚ ਮੇਰੀਆਂ ਅਠਾਹਠ ਐਲਬਮਾਂ ਆਈਆਂ, ਮੇਰਾ ਖਿਆਲ ਤੇਈ ਚੌਵੀ ਤੱਕ ਇਕੱਲੇ bindrakhia ਦੀਆਂ ਆਈਆਂ।
ਉਸ ਬਿਲਕੁਲ ਜੀ।
ਉਹ ਪਿੱਛੇ ਜੇ ਉਹਨਾਂ ਨੇ ਸਾਰਿਆਂ ਦੇ ਰੈਪਰ ਬਦਲੇ
ਅੱਛਾ ਜੀ।
ਤੇ ਨਾਲ ਫੋਟੋਆਂ ਵੀ ਬਦਲਤੀਆਂ। ਨਹੀਂ ਤਾਂ ਉਹਦੇ 'ਤੇ ਇਹ ਹੁੰਦਾ ਸੀ, ਇੱਕ ਪਾਸੇ ਗੁਲਸ਼ਨ ਕੁਮਾਰ ਪ੍ਰੈਜ਼ੈਂਟ, ਦੂਜੇ ਪਾਸੇ ਪੰਜਾਬੀ 'ਚ ਸ਼ਮਸ਼ੇਰ ਸੰਧੂ ਪੇਸ਼ ਕਰਦੇ ਨੇ ਜਾਂ ਪੇਸ਼ਕਾਰ ਸ਼ਮਸ਼ੇਰ, ਪੇਸ਼ਕਾਰ ਤੇ ਗੀਤਕਾਰ ਵਜੋਂ ਨਾਂ ਹੁੰਦਾ ਸੀ।
ਜੀ ਜੀ ਜੀ।
ਉਹ ਜਦੋਂ ਰੈਪਰ ਬਦਲੇ, ਮੇਰੀ ਫੋਟੋ ਚੱਕੀ ਗਈ, ਪੇਸ਼ਕਾਰੀ ਵੀ ਚੱਕੀ ਗਈ।
ਅੱਛਾ ਜੀ।
ਮੈਂ ਉਹਨਾਂ ਨੂੰ ਫੋਨ ਕੀਤਾ, ਦਰਸ਼ਨ ਜੀ ਉਹਨਾਂ ਨੂੰ, ਮਾਲਕ ਜਿਹੜੇ ਨੇ।
ਬਿਲਕੁਲ ਜੀ।
ਮੈਂ ਕਿਹਾ ਜੀ ਵੀ ਉਦੋਂ ਵੀ ਤੁਸੀਂ ਇੱਕ ਵਾਰ ਕਿਹਾ ਸੀ ਬਈ ਕਹਿ ਵੀ ਕਹਿੰਦੇ ਆ ਸੰਧੂ ਆਪਦੇ ਗੀਤਾਂ 'ਚ ਆਪਦਾ ਨਾਮ ਬਹੁਤ ਪਾਉਂਦਾ। ਫਿਰ ਉਦੋਂ ਤੋਂ ਤੁਹਾਨੂੰ ਮੈਂ ਉਦਾਹਰਣਾਂ ਦੇਤੀਆਂ ਸੀ ਤੇਵ ਥਰੀਕੇ ਵਾਲੇ, ਮਰਾੜਾ ਵਾਲਾ, ਬੇਦਿਲ ਦੀਆਂ, ਵੀ ਬਟਰੁੱਖਾਂ ਬਟਰੁੱਖਾਂ ਉਹਨੇ ਪਾਏ, ਸਾਰੇ ਹੀ ਪਾਉਂਦੇ ਆ, ਇਹ ਕੋਈ ਇਹ ਤਾਂ ਸੁਭਾਅ ਪਰੰਪਰਾ ਆਪਣੇ ਤੇ।
ਜੀ ਜੀ।
ਤੇ ਮੈਂ ਕਿਹਾ ਵੀ ਹੁਣ ਮੈਂ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਮੇਰੀ ਫੋਟੋ ਵੀ ਚੱਕਤੀ ਤੇ ਪੇਸ਼ਕਾਰੀ ਵੀ ਚੱਕਤੀ, ਹੁਣ ਅੰਤਰਿਆਂ 'ਚੋਂ ਮੇਰਾ ਨਾਂ ਕਿਵੇਂ ਕੱਢੋਗੇ?
ਪੇਸ਼ਕਾਰੀ ਚੱਕਤੀ, ਆਓ ਜਾਂ ਕੱਢ ਕੇ
ਹੁਣ ਨਵੀਂ ਜਨਰੇਸ਼ਨ ਨੂੰ ਨਹੀਂ ਤਾਂ ਮੈਂ ਦੱਸਦਾ ਫਿਰੂੰ ਵੀ ਯਾਰ ਬੋਲਦਾ ਯਾਰ ਮੈਂ ਲਿਖਿਆ ਸੀ, ਕੋਈ ਕਹੂਗਾ ਐਵੇਂ ਝੂਠ ਮਾਰਦਾ।
ਮੈਂ ਲਿਖਿਆ,
ਹੁਣ ਜਿਹੜਾ ਵਿੱਚ ਅਖੀਰ ਤੇ ਸੰਧੂ ਆ ਗਿਆ ਜਾਂ ਸ਼ਮਸ਼ੇਰ ਆ ਗਿਆ, ਉਹ ਹੁਣ ਜਿਹੜੀ ਮਤਲਬ ਬਾਟਾ ਤੇ ਨਾਈਕੀ ਵਾਂਗੂ ਮੋਹਰ ਲੱਗੀ ਹੋਈ ਆ, ਉਹ ਨਹੀਂ ਜਾਣੀ।
ਹਾਂ, ਸ਼ਮਸ਼ੇਰ ਆ ਗਿਆ ਜੀ।